ਤੁਸੀਂ ਦੇਖੋ ਕਿ ਇਹਨਾਂ ਬੱਚਿਆਂ ਨੇ ਮਾਤਾ ਦੇ ਠੀਕ ਹੋਣ ਲਈ ਭਗਵਤੀ ਮਾਤਾ ਦਾ ਜਾਗਰਣ ਸੁੱਖਿਆ। ਇਹ ਸਾਰਾ ਪਰਿਵਾਰ ਆਪਣੀ ਮਾਤਾ ਦੀ ਉਹ ਸੇਵਾ ਕਰ ਰਿਹਾ ਸੀ, ਸਾਰਾ ਪਰਿਵਾਰ ਉਹਨਾਂ ਦੇ ਸਰਾਣੇ ਬੈਠਾ ਸੀਗਾ, ਕੋਈ ਲੱਤਾਂ ਕੁੱਟ ਰਿਹਾ ਸੀ, ਬਹੁਤ ਸੇਵਾ ਕਰ ਰਿਹਾ ਸੀ। ਇਕੱਲੇ ਗਾਣਾ ਗਾਉਣਾ ਅੱਡ ਗੱਲ ਹੁੰਦੀ ਹੈ, ਮਾਤਾ ਪਿਤਾ ਦੇ ਸੇਵਾ ਲਈ ਫਰਜ਼ ਨਿਭਾਉਣਾ ਅੱਡ ਗੱਲ ਹੁੰਦੀ ਹੈ। ਇਹਨਾਂ ਨੇ ਪੂਰੇ ਫਰਜ਼ ਨਿਭਾਏ ਨੇ। ਰੱਬ ਇਹਨਾਂ ਨੂੰ ਬਹੁਤ ਲੰਮੀਆਂ ਉਮਰਾਂ ਦੇਵੇ ਇਸ ਪਰਿਵਾਰ ਨੂੰ। ਕਮਲ ਖਾਨ, ਵਿਨੀਤ ਖਾਨ, ਉਹ ਪਰਿਵਾਰ ਨੇ ਆਪਣੀ ਮਾਂ ਖੋਈ ਹੈ। ਮੈਨੂੰ ਇੱਕ ਗੱਲ ਪਤਾ ਹੈ ਕਿ ਇਹ ਬੱਚਿਆਂ ਨੇ ਆਪਣੀ ਮਾਤਾ ਦੀ ਬਹੁਤ ਸੇਵਾ ਕੀਤੀ ਹੈ। ਆਉਣ ਵਾਲੇ ਟਾਈਮ ਦੇ ਵਿੱਚ ਇਹ ਮਾਤਾ ਦੀ ਸੇਵਾ ਲਈ ਉਦਾਹਰਣ ਵੀ ਬਣਨਗੇ। ਮੈਂ ਪਿੱਛੇ ਮਾਤਾ ਇਹਨਾਂ ਦੇ ਦਾਖਲ ਸੀਗੇ, ਮੈਂ ਉੱਥੇ ਉਹਨਾਂ ਦਾ ਪਤਾ ਲੈਣ, ਮੈਂ ਤੇ ਮੈਡਮ ਮੰਜੂ ਭਾਰਤੀ ਨਾਲ ਸੀਗੇ, ਅਸੀਂ ਪਤਾ ਲੈਣ ਗਏ। ਮੇਰੀਆਂ ਇਹਨਾਂ ਦੇ ਪਰਿਵਾਰ ਨੂੰ ਦੇਖ ਕੇ ਅੱਖਾਂ ਭਰ ਆਈਆਂ। ਇਹ ਸਾਰਾ ਪਰਿਵਾਰ ਆਪਣੀ ਮਾਤਾ ਦੀ ਉਹ ਸੇਵਾ ਕਰ ਰਿਹਾ ਸੀ, ਸਾਰਾ ਪਰਿਵਾਰ ਉਹਨਾਂ ਦੇ ਸਰਾਣੇ ਬੈਠਾ ਸੀਗਾ, ਕੋਈ ਲੱਤਾਂ ਕੁੱਟ ਰਿਹਾ ਸੀ, ਬਹੁਤ ਸੇਵਾ ਕਰ ਰਿਹਾ ਸੀ। ਮੈਂ ਇਹਨਾਂ ਦੀ ਉਹ ਸੇਵਾ ਨੂੰ ਦੇਖਦੇ ਹੋਏ ਮੈਂ ਇਸ ਸਾਰੇ ਪਰਿਵਾਰ ਨੂੰ ਬਹੁਤ ਲੰਮੀ ਉਮਰ ਹੋਣ ਦਾ ਇੱਕ ਆਸ਼ੀਰਵਾਦ ਦਿੰਦਾ ਔਰ ਇਹ ਵੀ ਆਸ ਕਰਦਾ ਕਿ ਇਹਨਾਂ ਦੀ ਸੇਵਾ ਨੂੰ ਦੇਖਦੇ ਹੋਏ ਆਉਣ ਵਾਲੇ ਬੱਚੇ ਆਪਣੇ ਮਾਤਾ ਪਿਤਾ ਦੀ ਸੇਵਾ ਕਰਨਗੇ, ਜੋ ਅੱਜ ਕੱਲ੍ਹ ਸਮਾਜ 'ਚ ਘਟਦੀ ਜਾ ਰਹੀ ਹੈ, ਹੈ ਨਾ?
ਲੱਗਦਾ ਕਿ ਜੋ ਸੇਵਾ ਮਿਲਣੀ ਮਿਲਣੀ ਚਾਹੀਦੀ ਮਾਤਾ ਨੂੰ ਮਿਲੀ ਹੈ।
ਮੈਂ ਕਿਹਾ ਜੀ ਤੁਸੀਂ ਮਾਤਾ ਜੀ ਦਾ, ਮੈਨੂੰ ਮੇਰੇ ਤਾਂ ਛੋਟੀ ਭੈਣ ਸੀ, ਮੈਨੂੰ ਥੋੜੇ ਇੱਕ ਦਿਨ ਪਹਿਲਾਂ ਫੋਨ ਆਇਆ ਕਿ ਜਾਗਰਣ ਕਰਵਾ ਰਹੇ ਨੇ ਬੱਚੇ। ਤੁਸੀਂ ਦੇਖੋ ਕਿ ਇਹਨਾਂ ਬੱਚਿਆਂ ਨੇ ਮਾਤਾ ਦੇ ਠੀਕ ਹੋਣ ਲਈ ਭਗਵਤੀ ਮਾਤਾ ਦਾ ਜਾਗਰਣ ਸੁੱਖਿਆ ਵੀ ਜੇ ਸਾਡੀ ਮਾਂ ਠੀਕ ਹੋ ਜੂਗੀ ਅਸੀਂ ਭਗਵਤੀ ਜਾਗਰਣ ਕਰਵਾਵਾਂਗੇ। ਭੈਣ ਜੀ ਦਾ ਸਪੈਸ਼ਲ ਫੋਨ ਆਇਆ ਕਿ ਮੈਂ ਠੀਕ ਹੀ ਇਹਨਾਂ ਦੀਆਂ ਦੁਆਵਾਂ ਕਰਕੇ ਹੋਈਆਂ, ਇਹਨਾਂ ਦੀਆਂ ਸੁੱਖਾਂ ਕਰਕੇ ਮੈਂ ਠੀਕ ਹੋ ਗਈ। ਮੈਂ ਕਿਹਾ ਨਹੀਂ ਭੈਣ ਜੀ, ਸੁੱਖਾਂ ਇੱਕ ਪਾਸੇ ਨੇ ਔਰ ਇਹਨਾਂ ਦੀ ਸੇਵਾ ਕਰਕੇ ਤੁਸੀਂ ਠੀਕ ਹੋਏ ਹੋ। ਇਹਨਾਂ ਦੀ ਸੇਵਾ ਕਰਕੇ ਮੈਂ ਕਿਹਾ ਇਹਨਾਂ ਨੇ ਸੇਵਾ ਤੁਹਾਡੀ ਬਹੁਤ ਕੀਤੀ ਹੈ। ਵਨੀਤ ਦੀ ਪਤਨੀ, ਕਮਲ ਖਾਨ ਦੀ ਪਤਨੀ, ਉਹ ਇਦਾਂ ਲੱਗੇ ਹੋਏ ਸੀ ਸੇਵਾ ਕਰਨ। ਮੈਨੂੰ ਬੜੀ ਖੁਸ਼ੀ ਹੋਈ ਕਿ ਇਹ ਬੱਚਿਆਂ ਨੇ ਆਪਣੇ ਮਾਤਾ ਦੀ ਬਹੁਤ ਸੇਵਾ ਕੀਤੀ ਹੈ। ਬਾਕੀ ਜ਼ਿੰਦਗੀ ਮੌਤ ਤਾਂ ਉੱਪਰ ਵਾਲੇ ਦੇ ਹੱਥ ਹੈ।
ਬਿਲਕੁਲ ਪ੍ਰੋਫੈਸਰ ਸਾਹਿਬ, ਜੇਕਰ ਗੱਲ ਕਰੀਏ ਤਾਂ ਲੱਗਦਾ ਸੀ ਲੰਮੇ ਸਮੇਂ ਤੋਂ ਬਿਮਾਰ ਸਨ ਇਹਨਾਂ ਦੇ ਮਾਤਾ, ਔਰ ਉਹ ਦਰਦ, ਉਹ ਦੁੱਖ, ਜਿਹੜਾ ਪਿਆਰ, ਜਿਹੜਾ ਕਹਿ ਸਕਦੇ ਹਾਂ ਕਿ ਆਪਣੇ ਕਮਲ ਖਾਨ ਨੇ ਆਪਣੇ ਗੀਤਾਂ ਦੇ ਵਿੱਚ ਵੀ ਉਹ ਸਭ ਕੁਝ ਪਰੋਇਆ ਮਾਂ ਦੇ ਗਾਣਿਆਂ 'ਚ।
ਬਿਲਕੁਲ, ਇਹ ਜਿਹੜਾ ਆਪਾਂ ਸਦੀਆਂ ਤੋਂ ਗਾਣੇ ਮਾਂ ਦੇ ਉੱਪਰ ਬਣਦੇ ਆ ਰਹੇ ਨੇ, ਮਗਰ ਜੋ ਕਮਲ ਖਾਨ ਨੇ ਗਾਇਆ ਨਾ, ਸਾਨੂੰ ਐ ਲੱਗਿਆ ਕਿ ਉਸ ਤੋਂ ਪਹਿਲਾਂ ਕੋਈ ਮਾਂ ਤੇ ਗਾਣਾ ਹੀ ਨਹੀਂ, ਹੈਨਾ। ਮਾਂ ਹੁੰਦੀ ਹੈ ਮਾਂ ਉਹ ਦੁਨੀਆ ਵਾਲਿਓ, ਅਸੀਂ ਮਾਣਕ ਸਾਹਿਬ ਦਾ ਗਾਣਾ ਸੁਣਦੇ ਸੀਗੇ। ਇੱਕ ਉਹ ਉਹ ਵੀ ਅਮਰ ਗਾਣਾ ਹੈ, ਮੈਂ ਨਹੀਂ ਕਹਿੰਦਾ।
ਤੇ ਲੇਕਿਨ ਜੋ ਕਮਲ ਨੇ ਉਹਦੇ ਵਿੱਚ ਦਰਦ ਭਰਿਆ ਉਸ ਗਾਣੇ ਦੇ ਵਿੱਚ, ਇਹਦੀ ਆਵਾਜ਼ ਦੇ ਵਿੱਚ ਵੈਸੇ ਹੀ ਬਹੁਤ ਦਰਦ ਹੈ, ਹੈਨਾ? ਤਾਂ ਜੋ ਦਰਦ ਭਰਿਆ ਨਾ, ਸਾਨੂੰ ਐ ਲੱਗਦਾ ਕਿ ਉਹ ਪਹਿਲਾ ਗਾਣਾ, ਮੈਨੂੰ ਐ ਲੱਗਦਾ ਹੁੰਦਾ ਸੀ ਕਿ ਵੀ ਮੈਂ ਮਾਂ ਦੇ ਉੱਪਰ ਪਹਿਲਾ ਗਾਣਾ ਸੁਣ ਰਿਹਾ, ਲੇਕਿਨ ਇਹਨਾਂ ਨੇ ਉਹ ਗਾਣਾ ਹੀ ਨਹੀਂ ਗਾਇਆ, ਆਪਣੀ ਮਾਂ ਦੀ ਸੇਵਾ ਕਰਨ ਲਈ ਉਹ ਸਾਰੇ ਫਰਜ਼ ਨਿਭਾਏ ਵੀ ਨੇ। ਇਕੱਲੇ ਗਾਣਾ ਗਾਉਣਾ ਅੱਡ ਗੱਲ ਹੁੰਦੀ ਹੈ, ਮਾਤਾ ਪਿਤਾ ਦੇ ਸੇਵਾ ਲਈ ਫਰਜ਼ ਨਿਭਾਉਣਾ ਅੱਡ ਗੱਲ ਹੁੰਦੀ ਹੈ। ਇਹਨਾਂ ਨੇ ਉਹ ਪੂਰੇ ਫਰਜ਼ ਨਿਭਾਏ ਨੇ। ਰੱਬ ਇਹਨਾਂ ਨੂੰ ਬਹੁਤ ਲੰਮੀਆਂ ਉਮਰਾਂ ਦੇਵੇ, ਇਸ ਪਰਿਵਾਰ ਨੂੰ ਬਹੁਤ।
ਲੱਗਦਾ ਕਿ Kamal Khan ਦੇ ਨਾਲ ਖੜਨ ਦਾ ਮੌਕਾ, ਸਹਾਰਾ ਦੇਣ, ਕਿਉਂਕਿ ਜਦੋਂ ਮਾਂ ਚਲੀ ਜਾਂਦੀ ਇਸ ਉਮਰ ਦੇ ਵਿੱਚ ਤਾਂ ਬਹੁਤ ਵੱਡਾ ਨਾ ਪੂਰਾ ਹੋਣ ਵਾਲਾ ਘਾਟਾ ਹੁੰਦਾ ਜੀ।
ਹਾਂਜੀ, ਬਿਲਕੁਲ। ਇਹ ਕੋਈ ਮਾਤਾ ਪਿਤਾ ਦਾ ਜਿਹੜਾ ਘਾਟਾ ਹੁੰਦਾ ਜੀ, ਉਹ ਤਾਂ ਪੂਰਾ ਕੀਤਾ ਹੀ ਨਹੀਂ ਜਾ ਸਕਦਾ, ਉਹ ਰੱਬ ਵੀ ਨਹੀਂ ਪੂਰਾ ਕਰ ਸਕਦਾ। ਇਹ ਤਾਂ ਆਪਾਂ ਤਾਂ ਮ- ਬੰਦੇ ਦੀ ਤਾਂ ਕੀ ਹੈਸੀਅਤ ਤੇ ਕੀ ਹਿੰਮਤ, ਕੀ ਹੌਸਲਾ, ਆਪਾਂ ਇਹ ਕਹਾਂਗੇ ਕੀ ਹੋ ਸਕਦਾ ਹੈ। ਇਹ ਰੱਬ ਵੀ, ਬਾਕੀ ਇਹ ਰੱਬ ਦੀ ਨਿਆਮਤ ਹੈ ਜੀ, ਰੱਬ ਨੂੰ ਪਤਾ ਹੈ ਵੀ ਕਿੱਥੇ ਕਿਹਦੇ ਕਿੰਨੇ ਸਵਾਸ ਨੇ, ਸਵਾਸਾਂ ਦਾ ਚੱਕਰ ਹੈ ਸਾਰਾ। ਲੇਕਿਨ ਇਹਨਾਂ ਦੀ ਸੇਵਾ ਤੋਂ ਮੈਂ ਕੁਰਬਾਨ ਹਾਂ ਜੀ, ਇਹਨਾਂ ਬੱਚਿਆਂ ਨੇ ਬਹੁਤ ਸੇਵਾ ਕੀਤੀ ਹੈ ਜੀ।